ਖ਼ਾਨ ਬੜਾ ਹੁਸ਼ਿਆਰ ਬੰਦਾ ਸੀ। ਉਸਨੇ ਆਪਣੇ ਸ਼ਹਿਰ ਦੇ ਪੱਗ ਬੰਨ੍ਹ ਲੜਾਕੇ ਬੰਦੇ ਤਾਂ ਸੂਬਾ ਸਰਹੰਦ ਦੇ ਆਖੇ ਸ਼ਾਹੀ ਲਸ਼ਕਰ ਦੀ ਸਹਾਇਤਾ ਵਾਸਤੇ ਭੇਜ ਦਿੱਤੇ, ਪਰ ਆਪ ਨਹੀਂ ਸੀ ਗਿਆ। ਬਿਮਾਰੀ ਦਾ ਬਹਾਨਾ ਲਾ ਲਿਆ। ਅਸਲ ਵਿੱਚ ਉਸ ਦੀ ਨਵੀਂ ਬੇਗਮ ਨੇ ਹੀ ਜਾਣ ਨਹੀਂ ਸੀ ਦਿੱਤਾ। ਬੰਦਾ ਵੀ ਚੰਚਲ ਮਨ ਸੀ। ਉਸਨੇ ਪੂਰਨ ਮਸੰਦ ਨੂੰ ਬੰਦੀਖਾਨੇ ਸੁੱਟ ਦਿੱਤਾ, ਹਨੇਰੇ ਬੰਦੀਖਾਨੇ ਵਿੱਚ, ਜਿਸ ਵਿੱਚੋਂ ਸ਼ਾਇਦ ਹੀ ਕੋਈ ਬਾਹਰ ਨਿਕਲਿਆ ਹੋਵੇ। ਉਸਨੇ ਪੂਰਨ ਮਸੰਦ ਦੇ ਟੱਬਰ ਪਤਨੀ ਬਾਰੇ ਸੁਣਿਆ ਸੀ ਕਿ ਬੜੀ ਸੁੰਦਰ ਤੇ ਜਵਾਨ ਆ। ਭਾਵੇਂ ਦੋ ਬੱਚਿਆਂ ਦੀ ਮਾਂ ਸੀ, ਪਰ ਉਸਦੇ ਮੂੰਹ ਪਾਣੀ ਭਰ ਆਇਆ। ਮੰਦਾ ਚਿਤਵਿਆ ਤੇ ਬੰਦਿਆਂ ਨੂੰ ਨਾਲ ਲੈ ਕੇ ਆਪ ਪੂਰਨ ਦੇ ਘਰ ਗਿਆ। ਪੂਰਨ ਦਾ ਘਰ ਸਮਾਨ ਨਾਲ ਤਾਂ ਭਰਿਆ ਸੀ, ਪਰ ਬੰਦਾ ਕੋਈ ਨਹੀਂ ਸੀ। ਸਭ ਡਰਦੇ ਨੱਠ ਗਏ ਸਨ। ਘਰ ਸੁੰਝਾ ਹੋ ਗਿਆ ਸੀ। ਦਿਲਾਵਰ ਖਾਨ ਨੇ ਉੱਪਰ ਜਾ ਕੇ ਤੱਕਿਆ ਤਾਂ ਹੈਰਾਨ ਹੋਇਆ ਕਿ ਪੂਰਨ ਦੀ ਵਹੁਟੀ ਦੁਰਗੀ ਨਹੀਂ ਸੀ। ਦਿਲਾਵਰ ਖਾਨ ਬੋਲਿਆ, ਲੁੱਟੋ ਸਾਰਾ ਘਰ, ਅੰਨ, ਕੱਪੜਾ, ਬਰਤਨ ਸਭ ਕੁਝ ਲੁੱਟ ਕੇ ਮੇਰੇ ਮਹਿਲਾਂ ਵਿੱਚ ਪਹੁੰਚਾਓ ਤੇ ਮੈਂ ਲੱਭਦਾ ਹਾਂ ਦੁਰਗੀ ਨੂੰ। ਦਿਲਾਵਰ ਖਾਨ ਦੇ ਨਾਲ ਇੱਕ ਮਰਾਸੀ ਸੀ। ਉਹ ਬੜਾ ਕਾਂਟਾ ਤੇ ਬਲੋਲਪੁਰ ਦੇ ਘਰ ਘਰ ਦਾ ਜਾਣੂ ਸੀ। ਉਸ ਦਾ ਨਾਮ ਮਿਹਰ ਸੀ। ਦਿਲਾਵਰ ਖਾਨ ਨੇ ਉਸ ਨੂੰ ਬੁਲਾਇਆ। ਹਜੂਰ, ਆਖ ਕੇ ਮਿਹਰ ਅੱਗੇ ਹੋਇਆ, ਤੇਰੀ ਅਕਲ ਦੇਖਣੀ ਆ। ਮੇਰੀ ਅਕਲ ਤਾਂ ਤੇਜ਼ ਆ, ਪਰ ਕਿਸਮਤ ਹੀ ਖੋਟੀ ਏ। ਕਿਸਮਤ ਚੰਗੀ ਹੋ ਜਾਏਗੀ। ਸੋਨੇ ਦੇ ਕੜਿਆਂ ਦੀ ਜੋੜੀ ਜੇ। ਕੀ ਖਿਦਮਤ ਕਰਾਂ ਹਜੂਰ ਦੀ? ਦੁਰਗੀ ਨੂੰ ਲੱਭ, ਪਿੰਡ ਵਿੱਚ ਹੈ, ਹੋਰ ਕਿਤੇ ਨਹੀਂ ਜਾ ਸਕਦੀ। ਇਹ ਆਈ ਸਮਝੋ, ਮੇਰੂ ਮਰਾਸੀ ਤਾਂ ਫਰਿਸ਼ਤਾ ਹੈ, ਦੇਖਿਆ ਜਾਂਦਾ। ਗੱਲ ਇਹ ਹੈ ਕਿ ਤੁਸੀਂ ਬੈਠੋ ਪੂਰਨ ਦੇ ਘਰ, ਤੁਸੀਂ ਸ਼ਹਿਰ ਵਿੱਚ ਫਿਰੇ ਤਾਂ ਸਭ ਨੇ ਡਰ ਜਾਣਾ ਤੇ ਦੁਰਗੀ ਵੀ ਭੜੋਲੇ ਪੈ ਜਾਵੇਗੀ। ਜੇ ਮੈਂ ਪੂਰਨ ਦੇ ਘਰ ਬੈਠਾਂਗਾ ਤਾਂ ਕੀ ਹੋਏਗਾ? ਦੇਖਣਾ, ਮੈਂ ਜੋ ਅਰਜ਼ ਕਰਦਾ ਹਾਂ ਕਿ ਬੈਠੋ ਉੱਪਰ ਜਾ ਕੇ ਉਹਦੇ ਪਲੰਘ ਤੇ, ਮੈਂ ਜਾਦੂ ਕਰਾਂਗਾ। ਜਾ ਦਫਾ ਹੋ ਜਾ। ਲਓ ਮੈਂ ਚੱਲਿਆ ਤੇ ਖੋਟੇ ਪੈਸੇ ਵਾਂਗ ਵਾਪਸ ਵੀ ਆਇਆ ਸਮਝੋ। ਇਹ ਆਖ ਕੇ ਮਰਾਸੀ ਤੁਰ ਪਿਆ। ਉਸਨੇ ਘਰ ਘਰ ਜਾ ਕੇ ਪੁੱਛਣਾ ਸ਼ੁਰੂ ਕਰ ਦਿੱਤਾ। ਉਹ ਜ਼ਰੂਰ ਕਿਸੇ ਹਿੰਦੂ ਦੇ ਘਰ ਹੋਵੇਗੀ, ਉਸ ਦਾ ਵਿਸ਼ਵਾਸ ਸੀ। ਰਾਜਾ ਰਾਮ, ਭਾਈ ਪੂਰਨ ਦੀ ਵਹੁਟੀ ਦੁਰਗੀ ਕਿਤੇ ਹੋਊ? ਮਰਾਸੀ ਨੇ ਇੱਕ ਹਿੰਦੂ ਨੂੰ ਪੁੱਛਿਆ। ਇਹ ਨੌਜਵਾਨ ਕਰਾੜ ਬਿਸ਼ਨੇ ਦਾ ਪੁੱਤਰ ਸੀ। ਦੁਰਗੀ? ਰਾਜਾ ਰਾਮ ਬੋਲਿਆ, ਹਾਂ, ਦੇਖੀ ਨਹੀਂ। ਗੱਲ ਇਹ ਹੈ ਕਿ ਪੂਰਨ ਨੂੰ ਨਵਾਬ ਦਿਲਾਵਰ ਖਾਨ ਨੇ ਬੰਦੀਖਾਨੇ ਬੰਦ ਕਰ ਦਿੱਤਾ। ਉਸਨੇ ਮੈਨੂੰ ਸੁਨੇਹਾ ਦਿੱਤਾ ਕਿ ਦੁਰਗੀ ਤੱਕ ਸੁਨੇਹਾ ਜ਼ਰੂਰ ਪਹੁੰਚਾਉਣਾ ਹੈ। ਸਾਡੇ ਘਰ ਤਾਂ ਨਹੀਂ ਗਈ, ਮੈਂ ਹੁਣੇ ਆ ਰਿਹਾ। ਕਿਸ ਦੇ ਘਰ ਹੋ ਸਕਦੀ ਹੈ? ਮੇਰਾ ਖਿਆਲ ਆ ਕਿ। ਬੋਲ, ਝਿਜਕਦਾ ਕਿਉਂ ਏ? ਮੈਂ ਤਾਂ ਪੂਰਨ ਦਾ ਭਰਾ ਬਣਿਆ ਹਾਂ। ਇਹ ਠੀਕ ਹੈ ਕਿ ਮੈਂ ਗਰੀਬ ਮਰਾਸੀ ਹਾਂ, ਉਹ ਤਾਂ ਮੈਨੂੰ ਪਤਾ। ਮੈਂ ਸੋਚਦਾ ਹਾਂ, ਸੋਚ ਲੈ। ਦੋਵੇਂ ਚੁੱਪ ਕਰਕੇ ਖਲੋ ਗਏ। ਮੇਰਾ ਖਿਆਲ ਆ। ਉਹ ਕੀ?
ਉਹ ਜ਼ਰੂਰ। ਰਾਜਾ ਰਾਮ ਅਸਲ ਵਿੱਚ ਸੱਚ ਦੱਸਣੋਂ ਝਿਜਕਦਾ ਸੀ। ਦੱਸ ਵੀ। ਉਹ ਘਸੀਟੇ ਖੱਤਰੀ ਦੇ ਘਰ ਹੋਵੇਗੀ, ਉਹਨਾਂ ਨਾਲ ਹੀ ਉੱਠਣ ਬੈਠਣਾ। ਉਧਰ ਜਾਵਾਂ? ਹਾਂ। ਰਾਜਾ ਰਾਮ ਨੇ ਉਸ ਨੂੰ ਜਾਣ ਦਿੱਤਾ। ਆਪ ਮਰਾਸੀ ਸਿੱਧਾ ਘਸੀਟੇ ਖੱਤਰੀ ਵੱਲ ਚੱਲ ਪਿਆ। ਘਸੀਟਾ ਬਲੋਲਪੁਰ ਦਾ ਸ਼ਾਹੂਕਾਰ ਵੀ ਸੀ ਤੇ ਦੁਕਾਨਦਾਰ ਵੀ। ਉਹ ਆਪ ਵਡੇਰੀ ਉਮਰ ਦਾ ਸੀ। ਮੁੰਡੇ ਕੰਮ ਧੰਦਾ ਕਰਦੇ ਸਨ। ਉਸ ਦੇ ਦੋ ਮੁੰਡੇ ਸਨ, ਸੂਰਜ ਤੇ ਗਰਜੂ, ਦੋਵੇਂ ਧੀਆਂ ਪੁੱਤਰਾਂ ਵਾਲੇ। ਮਰਾਸੀ ਮੇਰੂ ਉਹਨਾਂ ਦੇ ਘਰ ਅੱਗੇ ਆ ਗਿਆ। ਸਦਰ ਦਰਵਾਜ਼ਾ ਬੰਦ ਸੀ। ਉਸਨੇ ਦਰਵਾਜ਼ਾ ਖੜਕਾਇਆ ਤਾਂ ਸਬੱਬੀ ਸੂਰਜ ਨੇ ਬੂਹਾ ਖੋਲ੍ਹਿਆ। ਉਹ ਸਾਦਾ ਜਿਹਾ ਬੰਦਾ ਸੀ, ਵਲ-ਛਲ ਨਹੀਂ ਸਨ ਆਉਂਦੇ। ਪੂਰਨ ਦੀ ਵਹੁਟੀ ਦੁਰਗੀ ਤਾਂ ਨਹੀਂ ਤੁਸਾਂ ਦੇ ਘਰ? ਦੁਰਗੀ? ਆਹੋ, ਉਹ ਆਈ ਤਾਂ ਸੀ। ਦੇਖ ਤਾਂ ਘਰ ਏ। ਅੱਛਾ ਅੱਛਾ ਆਖ ਕੇ ਉਹ ਪਿੱਛੇ ਮੁੜ ਗਿਆ ਤੇ ਆ ਕੇ ਆਖਣ ਲੱਗਾ, ਦੁਰਗੀ ਪੁੱਛਦੀ ਏ ਕੀ ਕੰਮ ਏ? ਉਸ ਨੂੰ ਆਪ ਪੂਰਨ ਸੱਦਦਾ ਏ, ਘਰ ਆ ਗਿਆ ਏ। ਨਵਾਬ ਦਿਲਾਵਰ ਖਾਨ ਨੇ ਉਸ ਨੂੰ ਮੁਆਫ ਕਰ ਦਿੱਤਾ। ਸੱਚ ਆਖਦਾ ਏ? ਹੋਰ ਝੂਠ? ਆ ਜਾਂਦੀ ਏ, ਭੇਜ, ਮੈਂ ਨਾਲ ਲੈ ਕੇ ਚੱਲਦਾ ਹਾਂ। ਉਹ ਪੁੱਛਦੀ ਏ, ਪੂਰਨ ਕਿਉਂ ਨਹੀਂ ਆਏ? ਉਹ ਘਾਬਰੇ ਹਨ, ਮੈਨੂੰ ਉਚੇਚਾ ਭੇਜਿਆ ਏ। ਜਿਉਣਾ ਤਾਂ ਮੁੜਿਆ ਹੀ ਨਹੀਂ। ਉਹ ਗੱਲਾਂ ਕਰ ਹੀ ਰਹੇ ਸੀ ਕਿ ਦੁਰਗੀ ਆ ਗਈ ਤੇ ਦੁਰਗੀ ਨੇ ਮੇਰੂ ਨੂੰ ਆਖਿਆ, ਮੇਰੂ ਆ ਗਏ ਹੋ? ਜੀ ਘਰ ਬੈਠੇ ਉਡੀਕ ਕਰ ਰਹੇ ਹਨ। ਤੁਸੀਂ ਕੀ ਕੀਤਾ? ਭਰਿਆ ਘਰ ਛੱਡ ਕੇ ਆ ਗਏ। ਕੀ ਕਰਦੀ? ਬੱਚਿਆਂ ਤੇ ਆਪਣੀ ਜਾਨ ਦਾ ਡਰ ਸੀ। ਕੋਈ ਡਰ ਨਹੀਂ, ਆਓ ਚੱਲ। ਦੁਰਗੀ ਨੇ ਬੱਚੇ ਰਹਿਣ ਦਿੱਤੇ ਤੇ ਇਕੱਲੀ ਚੱਲ ਪਈ। ਉਹ ਮੇਰੂ ਨੂੰ ਇੱਕ ਗਰੀਬ ਮਰਾਸੀ ਸਮਝਦੀ ਸੀ ਤੇ ਉਸ ਤੇ ਭਰੋਸਾ ਸੀ। ਆਮ ਤੌਰ ਤੇ ਉਸ ਦਾ ਆਉਣ ਜਾਣ ਵੀ ਸੀ। ਉਸ ਸਮੇਂ ਮਰਾਸੀਆਂ ਨੂੰ ਘਰੋਂ ਆਉਣੋਂ ਜਾਣੋਂ ਕੋਈ ਨਹੀਂ ਸੀ ਰੋਕਦਾ। ਉਹ ਤੁਰੇ ਤੇ ਕਾਹਲੀ ਨਾਲ ਘਰ ਆਏ। ਸਦਰ ਦਰਵਾਜ਼ਾ ਖੁੱਲ੍ਹਾ ਸੀ। ਉਹ ਅੰਦਰ ਲੰਘੇ। ਮਰਾਸੀ ਨੇ ਬੂਹਾ ਬੰਦ ਕਰ ਦਿੱਤਾ, ਆਪ ਹੇਠਾਂ ਖਲੋ ਗਿਆ। ਦੁਰਗੀ ਉੱਪਰ ਚੜ੍ਹ ਗਈ। ਪੌੜੀਆਂ ਚੜ੍ਹਦਿਆਂ ਉਸ ਦਾ ਦਿਲ ਧੜਕਿਆ ਤੇ ਪੈਰ ਥਿੜਕਿਆ। ਉਸ ਨੂੰ ਆਪਣੇ ਘਰ ਵਿੱਚੋਂ ਭੈ ਲੱਗਾ। ਫਿਰ ਵੀ ਉਹ ਤੇਜ਼ੀ ਨਾਲ ਉੱਪਰ ਗਈ। ਜੀ, ਉਸਨੇ ਕਮਰੇ ਵਿੱਚ ਵੜਦਿਆਂ ਆਵਾਜ਼ ਦਿੱਤੀ, ਪਰ ਅੰਦਰੋਂ ਕੋਈ ਉੱਤਰ ਨਾ ਮਿਲਿਆ। ਉਹ ਅੱਗੇ ਹੋਈ। ਆ ਗਈ? ਉਸ ਦੇ ਕੰਨੀਂ ਆਵਾਜ਼ ਪਈ। ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਇੱਕਦਮ ਉਸ ਦੀ ਡਾਢ ਨਿਕਲ ਗਈ ਡਰ ਨਾਲ। ਹੇ ਭਗਵਾਨ! ਦੁਰਗੀ ਦੇ ਮੂੰਹੋਂ ਨਿਕਲਿਆ। ਉਹ ਹਰਨੀ ਸ਼ਿਕਾਰੀ ਦੇ ਕਾਬੂ ਆ ਗਈ। ਹਵੇਲੀ ਵਿੱਚ ਇਕੱਲੀ। ਜੇ ਬੱਚਿਆਂ, ਘਰ ਵਾਲੇ ਤੇ ਇਸ ਘਰ ਦੀ ਸੁੱਖ ਮੰਗਦੀ ਆਂ ਤਾਂ ਚੁੱਪ ਰਹੋ। ਪੂਰਨ ਬੰਦੀਖਾਨੇ ਬੰਦ ਕਰ ਦਿੱਤਾ ਏ। ਉਸਨੇ ਘਰ ਆਇਆ ਗੁਰੂ ਨਹੀਂ ਫੜਾਇਆ। ਉਸ ਨੂੰ ਕਤਲ ਕੀਤਾ ਜਾਵੇਗਾ।
ਦੁਰਗੀ ਦਾ ਸਰੀਰ ਪਥਰਾਉਣ ਲੱਗਾ। ਉਸਨੇ ਡਾਢ ਹੋਰ ਮਾਰੀ, ਮੈਨੂੰ ਖਿਮਾ ਕਰੋ, ਮੈਂ। ਉਹ ਪੂਰੀ ਗੱਲ ਨਾ ਕਰ ਸਕੀ। ਪਰੇ ਨੂੰ ਹੋਈ ਦਿਲਾਵਰ ਖਾਨ ਨੇ ਉਛਲ ਕੇ ਉਸ ਨੂੰ ਬਾਹੋਂ ਫੜ ਲਿਆ। ਜਿਉਂ ਹੀ ਉਸ ਦਾ ਗੁੱਟ ਦਿਲਾਵਰ ਖਾਨ ਦੇ ਭਾਰੀ ਹੱਥ ਵਿੱਚ ਆਇਆ, ਉਸ ਦੇ ਮੂੰਹੋਂ ਇੱਕਦਮ ਨਿਕਲਿਆ, ਹੇ ਸਤਿਗੁਰੂ, ਤੇਰਾ ਆਸਰਾ, ਹੇ ਸਤਿਗੁਰੂ। ਇਹ ਸ਼ਬਦ ਗੂੰਜਿਆ। ਹੁਣ ਸਤਿਗੁਰੂ ਦਾ ਨਾਮ ਲੈ ਕੇ ਭਲਾ ਕਿਉਂ ਨਾ ਆਸਰਾ ਮਿਲੇ? ਜਿਹੜਾ ਗੁਰੂ ਦਾ ਹੋ ਜਾਏ, ਖਿਮਾ ਮੰਗ ਲਵੇ ਤਾਂ ਗੁਰੂ ਮਹਾਰਾਜ ਜ਼ਰੂਰ ਉਸ ਦੀ ਸਹਾਇਤਾ ਕਰਦੇ ਹਨ। ਉਸ ਵੇਲੇ ਹੇਠੋਂ ਮਰਾਸੀ ਨੇ ਆਵਾਜ਼ ਦਿੱਤੀ, ਨਵਾਬ ਸਾਹਿਬ, ਨਵਾਬ ਸਾਹਿਬ, ਹੇਠਾਂ ਆਓ। ਕੀ ਹੋ ਗਿਆ? ਫੌਜ ਆ ਗਈ, ਫੌਜਦਾਰ ਆਏ। ਦਿਲਾਵਰ ਖਾਨ ਨੇ ਹੱਥ ਛੱਡ ਦਿੱਤਾ। ਇਸ ਨੂੰ ਕਮਰੇ ਵਿੱਚ ਬੰਦ ਕਰੋ ਤੇ ਇਹ ਘਰੋਂ ਬਾਹਰ ਨਾ ਜਾਏ। ਉਹ ਨਹੀਂ ਜਾਂਦੀ, ਆਖ ਕੇ ਮੇਰੂ ਨੇ ਦਿਲਾਵਰ ਖਾਨ ਨੂੰ ਭਰੋਸਾ ਦਵਾਇਆ ਤੇ ਦੋਵੇਂ ਹੇਠਾਂ ਉਤਰੇ। ਦਿਲਾਵਰ ਖਾਨ ਸਦਰ ਦਰਵਾਜ਼ੇ ਤੋਂ ਬਾਹਰ ਹੋਇਆ ਤੇ ਉਸ ਦੇ ਅੱਗੇ ਸਰਹੰਦ ਦਾ ਇੱਕ ਫੌਜਦਾਰ ਘੋੜੇ ਉੱਤੇ ਸਵਾਰ ਖਲੋਤਾ ਸੀ। ਗੁਰੂ ਆਇਆ ਤੇਰੇ ਸ਼ਹਿਰ ਵਿੱਚ ਤੇ। ਮੈਂ ਵੀ ਪਤਾ ਕਰਦਾ ਫਿਰਦਾ ਹਾਂ। ਮੈਨੂੰ ਪਤਾ ਲੱਗਾ, ਸੁਣਿਆ ਸੀ ਇਸ ਘਰ ਆਇਆ, ਘਰ ਦਾ ਮਾਲਕ ਫੜ ਕੇ ਅੰਦਰ ਦੇ ਦਿੱਤਾ ਤੇ ਪਿੰਡ ਦੀ ਤਲਾਸ਼ੀ ਲਈ ਜਾ ਰਹੀ ਹੈ। ਇਸ ਮਕਾਨ ਵਿੱਚ ਕੌਣ ਸੀ? ਪੂਰਨ ਮਸੰਦ, ਗੁਰੂ ਦਾ ਸੇਵਕ। ਗੁਰੂ ਦਾ ਸੇਵਕ? ਹਾਂ ਹਜ਼ੂਰ। ਫਿਰ ਮਕਾਨ ਨੂੰ ਚੰਗੀ ਤਰ੍ਹਾਂ ਦੇਖਿਆ? ਹਾਂ। ਦੇਖੋ, ਗੁਰੂ ਜ਼ਰੂਰ ਬਲੋਲਪੁਰ ਵਿੱਚ ਹੋਵੇਗਾ। ਉਹ ਥੱਕਾ ਤੇ ਭੁੱਖਾ। ਇੱਕ ਇੱਕ ਘਰ ਦੇਖੋ, ਹਿੰਦੂਆਂ ਦੇ ਘਰ ਹੀ ਨਹੀਂ ਸਗੋਂ ਮੁਸਲਮਾਨਾਂ ਦੇ ਘਰਾਂ ਦੀ ਵੀ ਤਲਾਸ਼ੀ ਲਓ, ਇੱਕ ਇੱਕ ਕਮਰਾ, ਜਿਵੇਂ ਹੁਕਮ। ਆਓ, ਪੰਜ ਹਜ਼ਾਰ ਜਵਾਨ ਇੱਧਰ ਲੱਭਣ ਚੜ੍ਹਿਆ ਏ, ਲੱਭੋ, ਗੁਰੂ ਜਿਉਂਦਾ ਨਾ ਜਾਵੇ। ਦਿਲਾਵਰ ਖਾਨ ਨੂੰ ਫੌਜਦਾਰ ਦੇ ਨਾਲ ਤੁਰਨਾ ਪਿਆ। ਪਿੰਡ ਦੀ ਸ਼ਾਮਤ ਆ ਗਈ। ਘਰ ਘਰ ਦੀ ਤਲਾਸ਼ੀ ਹੋਣ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।